ਹਾਂਜੀ ਦੋਸਤੋ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਸੀਸੀਟੀਵੀ ਫੁਟੇਜ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਪਾਪੀ ਬੰਦਾ ਮੋਟਰਸਾਈਕਲ ਤੇ ਜਾ ਰਿਹਾ ਹੁੰਦਾ ਹੈ। ਪਹਿਲਾਂ ਤਾਂ ਇਸਨੇ ਵੱਡੀ ਕੁੜੀ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੀ ਸੂਝ-ਬੂਝ ਕਰਕੇ ਪਿੱਛੇ ਮੁੜ ਗਈ। ਲੱਖ ਦੀ ਲਾਹਨਤ ਹੈ ਇਸ ਬੰਦੇ ਤੇ, ਜੋ ਇਸਨੇ ਦਸਤਾਰ ਬੰਨ੍ਹ ਕੇ ਗਲਤ ਕੰਮ ਕੀਤਾ ਹੈ। ਦੋ ਛੋਟੀਆਂ ਬੱਚੀਆਂ ਸਕੂਲੋਂ ਪੜ੍ਹ ਕੇ ਘਰ ਵਾਪਸ ਆ ਰਹੀਆਂ ਸਨ। ਇਸ ਪਾਪੀ ਬੰਦੇ ਨੇ ਆਪਣੀ ਪੱਗ ਦੀ ਵੀ ਸ਼ਰਮ ਨਹੀਂ ਕੀਤੀ। ਸਰਦਾਰ ਤਾਂ ਕੁੜੀਆਂ ਦੀਆਂ ਇੱਜ਼ਤਾਂ ਬਚਾਉਂਦੇ ਨੇ, ਨਾ ਕਿ ਲੁੱਟਦੇ ਨੇ। ਇਸ ਨੇ ਆਪਣੇ ਪ੍ਰਾਈਵੇਟ ਪਾਰਟ ਦੇ ਨਾਲ ਕੁੜੀਆਂ ਦੇ ਨਾਲ ਗਲਤ ਹਰਕਤ ਕੀਤੀ, ਜੋ ਕਿ ਨਿੰਦਣਯੋਗ ਹੈ। ਕਾਫੀ ਦਿਨਾਂ ਤੋਂ ਇਹ ਪਾਪੀ ਫਰਾਰ ਸੀ, ਪਰ ਆਖਿਰਕਾਰ ਪੁਲਿਸ ਅੜਿੱਕੇ ਆ ਗਿਆ। ਇੱਕ ਸਰਦਾਰ ਵਕੀਲ ਨੇ ਕਾਫੀ ਲਾਹਨਤਾਂ ਪਾਈਆਂ। ਦੋਸਤੋ, ਆਪਣੀਆਂ ਧੀਆਂ ਭੈਣਾਂ ਦਾ ਖਿਆਲ ਤੁਸੀਂ ਖੁਦ ਰੱਖੋ, ਕਿਉਂਕਿ ਕਲਯੁਗ ਆ ਗਿਆ। ਆਪ ਹੋ ਸਕੇ ਬੱਚਿਆਂ ਨੂੰ ਸਕੂਲੋਂ ਛੱਡ ਕੇ ਤੇ ਲੈ ਕੇ ਆਓ। ਤੇ ਇਸ ਪਾਪੀ ਬੰਦੇ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ, ਕਮੈਂਟ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਡੇਲੀ ਸਾਡੇ ਚੈਨਲ ਤੇ ਨਵੀਂ ਅਪਡੇਟ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।